ਪ੍ਰਜਾ ਧਰਤ ਤਉ ਦੇ ਅਪਾਰਾ। ਜਬ ਕਰ ਕਰਤੋਂ ਕਬੂ ਤੁਮ ਮੈਂ ਮਿਲਤ ਦੇ ਤਰਸਾਉ। ਜਿਤੇ ਬਦਨਾ ਤੁਲ ਸਤਾਰਾ, ਆਪ ਆਪਣੀ ਬੁਝੋ ਚਾਰਾ। ਤੁਮ ਸਭੀ ਤੇ ਰਾਤ ਨਿਰਾਲਮ ਜਾਣਤ ਵੀ ਪਿਤਾ ਮਨ ਨਿਰੰਕਾਰ ਨਿਰਵਿਕਾਰ ਨਿਰਲੰਭ, ਆਦ ਨੀਲ ਨਾਦ ਸੰਭ। ਤਾ ਕਾ ਮੂੜ ਚਰਤ ਬੇਦਾ, ਜਗ ਕੋ ਬਿਨ ਪਤ ਬੇਦਾ, ਤਾ ਕਉ ਕਰਪਨ ਮਾਨਤਾ। ਮਹਾ ਮੂੜ ਕਿਛ ਭੇ ਨ ਜਾਣਤ। ਮਾ ਦੇਖੋ ਕੈ ਤੁਦਾ ਸਿਵ ਨਿਰੰਕਾਰ ਕਾ ਚਿੰਤਨ ਪਿਵ ਆਪ ਆਪਣੀ ਬੁਧਾ ਜਤੀ ਵਰਨਤ ਬਨ ਬਨ ਦੋ ਜਤੀ ਤੁਮਰਾ ਲਖਨ ਜਬ ਸਾਰਾ। ਕਿਹ ਬੇਦਾ ਸੁਜਾ ਪਰਤਮ ਸੰਸਾਰਾ। ਏਕਾ ਰੂਪਨ ਸਰੂਪਾ ਰੰਕ ਪਇਓ ਰਾਵ ਕੇ ਭੂਪਾ। ਅੰਡਜ ਜੇ ਰਜੋ ਸੇ ਤੇ ਕਿਨਿ ਭਇ ਕਾਨ ਬੋਰ ਦੀਨੀ। ਕੌ ਫੁਲ ਰਾਜਾ ਬੈਠਾ, ਕੌ ਸਮਰ ਪਦੰ ਕਰ ਗਠਾ। ਸਿਕਿ ਸ੍ਰੇਸ਼ਟ ਰਕਾ ਚੰਪੋ ਆਜਵਾਦ ਸਰੂਪ ਚੰਪੋ ਰਛਾ ਮੀਤਮ ਕਰੋ ਸਿੱਖਾ ਬਾਰ ਸੁਖ ਸੰਗਾਰੂ। ਦੁਸ਼ਟ ਜਿਤੇ ਉਠ ਉਤਪਾਤਾ, ਸਕਲ ਮਲੇਸ਼ ਕਰਨ ਕਰਤਾ। ਜੇ ਅਸ ਤੁ ਤਸਰਣੀ ਪਾਰੇ, ਤਿਨ ਕੇ ਦੁਸ਼ਟ ਦੋਤਾ ਮਾਰੇ। ਪੁਰਖ ਜਨ ਬਬਰੇ ਤਿਆਰੀ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰਤਾ ਹੈ, ਤਾ ਕੇ ਕਾਲ ਨਿਕਟ ਨ ਆਇਆ। ਰੱਛਾ ਸਭ ਕਾਲਾ, ਦੁਸ਼ਟ ਰਿਸ਼ਟ ਟਰੰਤ ਕਾਲਾ। ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰੋ, ਤਾ ਕੇ ਤਾਤ ਨਰਕ ਮੈ ਹਰੋ। ਰਿੱਧ ਸਿੱਧ ਕਰਮ ਸੋਈ, ਦੁਸ਼ਟ ਸਾਧ ਕਾ ਨਾ ਕੋਈ ਇਕ ਬਾਰ। ਜਿਨ ਤੁਮੈ ਸੰਭਾਰਾ, ਕਾਲ ਪਾਤੇ ਤਾਹਿ ਬਾਰਾ। ਜਿਨ ਨਰ ਨਾਮ ਤਿਹਾਰੋ ਕਾ, ਦਾਰਦ ਦੁਸ਼ਟ ਦੋ ਤੇਰਾ। ਖੜਗ ਮਦਨ ਤਿਆਰੀ, ਆਪੈ ਦਰ ਵਾਰੀ। ਸਰਬ ਠੌਰ ਸਵਾਈ, ਤੋੜ ਦੋ ਤੇਰ ਵਿਚਾਈ। ਕਿਰਪਾ ਕਰੀਆਂ ਪ੍ਰਗ ਮਾਤਾ, ਗ੍ਰੰਥ ਕਰਾ ਪੂਰਨ ਸੁਵਰਾਤਾ। ਕਿਲ ਬਕੋ ਸਗਲ ਦੇ ਕੋ ਅਰਤਾ, ਦੁਸ਼ਟ ਦੁਖਨ ਕੁਚਾ ਕਰਤਾ। ਸ੍ਰੀ ਤੁਜਾ ਪੈ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਬਲ ਪਾਵੈ ਸੋਈ, ਦੁਖ ਨਾ ਸਭ ਵਿਆਪਤ ਕੋਈ ਡੱਲਾ। ਸੁਨ ਗੰਗ ਜੋ ਜਾਇ ਤਰਸਨਾ ਪਾਵੈ, ਸੁਨ ਮੂੜਾ ਚਿਤ ਲਾਇ ਤਰਤਾਵੈ। ਦੁਖ ਦਰਦ ਪਨਿਕ ਨਾਇ ਤਿਨ ਨਰ ਕੇ ਰਾਉ। ਜੋ ਜਾ ਕੇ ਇਕ ਵਾਰ ਚੌਪੇ ਕੋ ਕਾ ਚੌਪਾਈ। ਸੰਭਤ ਤਰਾ ਆਪਣੀ ਚਾਰ ਸਤ ਦਿਨ ਕੀ ਜਾਇ। ਭਾਦਰਵ ਦੇ ਅਠਵੀਂ ਰਾ ਬਾਰਾ, ਤੀਰਥ ਦਰਵ ਗ੍ਰੰਥ ਸੁਧਾਰਾ। ਸੋਈਆ ਪਾਏ ਗਜਬ ਤੇ ਤੁਮਰੇ ਤਬ ਤੇ ਕੋ ਵਾਕ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕਾਂ ਅਨੇਕਨ ਮਾਨਿਓ। ਸਿਮਰਤਾ ਸ਼ਾਸਤਰ ਵੇਦ ਸਭਾ ਭੇਦ ਕਾਇਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਾਰੂ, ਮੈਂ ਨਾ ਕਿਉ ਸਤਿ ਬਖਾਨਿਓ ਦੋਰਾ। ਸਗਲ ਦਵਾਰ ਕੋ ਛਾੜ ਕੈ ਗਇਓ ਤੁਆਰੋ ਦਵਾਰ। ਬਾਈ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਆਰੂ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ। ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਤਿ ਮਨ ਵਜੀਆ ਵਧਾਈਆ। ਰਾਗ ਰਤਨ ਪਰਵਾਰ ਪ੍ਰਿਆ ਸ਼ਬਦ ਗਾਵਣਾਈਆ। ਸਾਧੂ ਤਾਂ ਗਾਵ ਹਰੀ ਖੀਰਾ ਮਨ ਜਿਨੀ ਵਸਾਇਆ। ਕਾ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਰਵਰ ਨਾਲੇ ਹਰ ਨਾਰਉ ਤੁ ਮਨ ਮੇਰੇ ਦੁਖ ਸਭ ਵਿਸਾਰਣਾ, ਅੰਗੀਕਾਰੁ ਕਰੇ ਤੇਰਾ ਕਾਰਜੋ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਵਰਨਾਲੇ, ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸੁਖ ਸਾਜੇ ਦੇ ਸੋ ਪਾਵੇ। ਸਦਾ ਸੁਖ ਸਲਾ ਤੇਰੇ ਨਾਮ ਮਨ ਵਸਾਵਾਏ, ਨਾਮ ਜਿਨ ਕਾ ਮਨ ਵਸਿਆ ਬਾਜੇ ਸਦ ਕਨੇਰੇ। ਕਹੈ ਨਾਨਕ ਜੀ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆ, ਕਰ ਸਾਂਤ ਸੁਖ ਮਨ ਵਸਿਆ, ਨਿਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਵਟਾਂ ਜਿਦਿਆ ਵਡਿਆਈਆ। ਕਹੈ ਨਾਨਕ ਸੁਨੋ ਸੰਤੋ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੀ ਪੰਚ ਸ਼ਬਦ ਕਸ ਭਾਗੈ, ਕਸ ਭਾਗੈ ਸ਼ਬਦ ਵਾਜੇ, ਕਲਤ ਕਰਤਾਰੀਆ, ਪੰਚ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਨ ਕਾ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਸ ਕੋ ਆਦਤ ਕਰਨ ਦਵਾਜੀ, ਸੱਚ ਲੈ ਬਣ ਦੇ ਨਿਮਾਣੀ ਦੇ ਨਿਮਾਣੀ ਲਿਵਾ ਬਾਜੋ। ਕਿਆ ਕਰੇ ਵਿਚਾਰੀਆ, ਤੁਧ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ, ਇਸ ਨਾ ਔਰ ਤੋ ਨਾਹੀ ਸਦਰਾ ਸਵਾਰੀਆ। ਕਹੈ ਨਾਨਕ ਲਿਆ ਬਾਝੋ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਗਲਬਾ ਕਟੇ ਗਿਆਨ ਜਨ ਸਾਰਿਆ। ਅੰਦਰੋਂ ਜਨ ਕਾ ਮੋਹ ਟੁੱਟਾ, ਜਨ ਕਾ ਸਭ ਦੋਚਾ ਸਵਾਰਿਆ। ਕਹੈ ਨਾਨਕ ਆਨੰਦ ਆਨੰਦ ਗੁਰ ਤੇ ਜਾਣਿਆ। ਬਾਬਾ ਜੀਤੋਂ ਦੇ ਸੋ ਜਨ ਪਾਵੈ, ਪਾਵੈ ਤਾਂ ਸੋ ਜਨ ਦੇ। ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ, ਪਰਮ ਪੂਰੇ ਫਿਰ ਦਸ ਕਨਾਵਲਾ ਸਵਾਰਿਆ। ਗੁਰ ਪ੍ਰਸਾਦੀ ਮਨ ਪਿਆ, ਨਿਰਮਲ ਜਿਨਾ ਪਾਣਾ ਪਾਵੇ। ਕਹੈ ਨਾਨਕ ਦੇ ਪਿਆਰੇ ਸੋ ਜਨ ਪਾਵੇ। ਆਓ ਸੰਤ ਪਿਆਰਿਓ, ਆਕਤ ਕੀ ਕਰੇ ਕਹਾਣੀ, ਕਰੇ ਕਹਾਣੀ ਕਤ ਕੇਰੀ ਕੇ ਦੁਆਰੈ ਪਾਈਐ। ਧਨ ਮਨ ਧਨ ਸਭ ਸਭ ਗੁਰ ਕੋ ਹੁਕਮ ਨ ਪਾਈਐ। ਹੁਕਮ ਨ ਗੁਰੂ ਕੇਰਾ ਗਉ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ ਕਥੋ ਕਥ ਕਹਾਣੀ। ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨਾ ਤੋ ਸੁਨ ਮਨ ਮੇਰਿਆ। ਮਾਇਆ ਮੋਹਨ ਜਿਨ ਪਰਮ ਭੁਲਾਇਆ, ਮਾਇਆ ਤਾਂ ਮੋਹਨ ਤਿਨਾ ਕੀਤੇ ਜੰਟਾ ਗਵਲੀ ਪਾਈਆ। ਕੁਰਬਾਨ ਕੀਤਾ ਸਭ ਵਿਟੋ ਇਨਮਾ ਮਿੱਠਾ ਲਾਇਆ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਏ ਮਨ ਪਿਆਰਿਆ ਤੁਧ ਦਾ ਸਮਾਲੇ, ਇਹੋ ਕੁਟੰਬ ਤੂੰ ਜੋ ਦੇਖਦਾ ਚੱਲੈ ਨਾਹੀ ਤੇਰਾ ਨਾਲੇ, ਸਾ ਤੇਰਾ ਚੱਲੈ ਨਾਹੀ। ਤੁਸ ਨਾਲ ਕਿਉ ਚਲਾਈਐ, ਸਾ ਕਾ ਮੁਲ ਨ ਕੀਚੈ ਤਨ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੰਤੋਖ ਤੇਰਾ ਨਾਲੇ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸਦਾ ਸਮਾਲੇ।
ਅਗਮਾ ਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨਾ ਤੇਰਾ ਆਪਣਾ ਤੂੰ ਜਾਣੀ। ਜੀ ਜਨ ਸਾ ਖੇਲ ਤੇਰਾ ਕਿਆ ਕੋ ਆਖ ਵਖਾਣੀ, ਆਖੇ ਤਾ ਵਿਕੇ ਦਾ ਦੁਆ ਜੀ ਜਤ ਪਾਇਆ। ਕਹੈ ਨਾਨਕ ਤੂੰ ਅਗੰਮੈ ਤੇਰਾ ਅੰਤ ਨਾ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਕੋ ਦੇ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਜੀ ਜਨ ਸਤ ਦਾ ਪਾਇ ਇਕ ਬੇਕ ਪਰਸਨ ਆਇਆ, ਲਬ ਲੋਭ ਹੰਕਾਰ ਚੁਕਾ ਸਤਿਗੁਰ ਭਲਾ ਪਾਇਆ। ਕਹੈ ਨਾਨਕ ਜਿਸ ਨਾਮ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ ਚਾਲ ਨਿਰਾਲੀ, ਬਾਤਾ ਕੇਰੀ ਵਿਕੈ ਮਾਰੇ ਚੱਲਣਾ। ਲਬ ਲੋਭ ਹੰਕਾਰ ਤਤ ਨਾਇ ਬਹੁਤਾ ਨਾਹੀ ਬੋਲਣਾ। ਕੰਨੋ ਤਿੱਕੀ ਬਾਲੋ ਨਿੱਕੀ ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਨਾ ਤੁਝਾਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾ ਜੁਗ ਜੁਗ ਨਿਰਾਲੀ, ਜੋ ਤੂੰ ਚਲਾਇ ਤੂੰ ਚਲੇ ਸੁਆਮੀ। ਹੋਰ ਕਿਆ ਜਾਣਾ ਗੁਣ ਤੇਰੇ, ਜਿਵ ਤੂੰ ਚਲਾਇ ਤਿਵ ਚੱਲੈ, ਨਾ ਮਾਰਗ ਪਾਵੇ। ਕਰ ਕਿਰਪਾ ਨਾਮ ਲਾਏ ਸੇ ਹਰ ਹਰ ਰਸਤਾ ਤੇ ਆਵੇ, ਜਿਸਨੋ ਕਥਾ ਨਾ ਆਪਣੇ ਸੇ ਗੁਰਦੁਆਰ ਸੁਖ ਪਾਵੇ। ਕਹੈ ਨਾਨਕ ਸੱਚੇ ਸਾਹਿਬ ਜਾਂ ਪਾਵੈ ਤੁਆ ਚਲਾਵੇ। ਇਹੋ ਸੋਹਿਲਾ ਸਬਦ ਸੁਹਾਵਾ, ਸਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹੋ ਤਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਇਕ ਫਿਰ ਇਕ ਨੇਰੇ ਕਰੇ ਗੱਲਾਂ, ਗਲੇ ਕਿਨੈ ਨ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਪ੍ਰਤੋ ਸਜਨਾਨੀ ਅਰਥ ਆਇਆ, ਅਰਥ ਆ ਪ੍ਰਤੋਈ ਗੁਰਮੁਖੀ ਨੀਤੀ ਆਇਆ। ਪ੍ਰਤ ਮਾਤਾ ਪਿਤਾ ਕੁਟੰਬ ਸਤ ਪ੍ਰਸੰਗ ਸਵਾਈਐ। ਕਹਿੰਦੇ ਪਵਿੱਤਾ ਸੁਣਦੇ ਪਵਿੱਤਾ ਸੇ ਪਵਿੱਤਾ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤਾ ਜਿਨੀ ਗੁਰਮੁਖ ਹਰ ਧਿਆਇਆ। ਕਰਮੀ ਸਾਜਨ ਉਪਜੈ ਵਿਣ ਸਾਜੈ ਸਸਾ ਨ ਜਾਏ, ਨਾ ਜਾਏ ਸਸਾ ਕਿਤਾ ਸੰਜਮ ਰਾਇ ਕਰਮ ਕਮਾਏ। ਸਸਾ ਜੀਉ ਮਲੀਣਾ ਕਤ ਸੰਜਮ ਤੋਤਾ ਜਾਏ। ਮਨ ਤੋਵੋ ਸਬਦ ਲਾਗੋ ਅਰ ਸਰੋ ਚਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਚ ਪਜੈ ਸਸਾ ਜਾਏ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾ ਮੈਲੇ। ਤਿਨ ਜਨਮਾ ਜੁਆ ਹਾਰਿਆ। ਇਤਨਾ ਵੱਡਾ ਰੋਗ ਲੱਗਾ ਮਰਨ ਮਨਾ ਬੇਸਾਰਿਆ। ਬੇਤਾ ਮੈਂ ਨਾਮ ਉਤਮ ਸੋ ਸੋਹਣੇ ਨਾਹੀ ਬਿਰੇ ਜੋ ਬੇਤਾਲਿਆ। ਕਹੈ ਨਾਨਕ ਜਿਨ ਸਚ ਤਜਿਆ ਕੂੜੇ ਲਾਗੇ ਤਿਨ ਜਨਮ ਜੁਆ ਹਾਰਿਆ। ਜੀਉ ਨਿਰਮਲ ਬਾਹਰੋ ਨਿਰਮਲ ਬਾਹਰੋ ਤਾ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕੂੜੇ ਕੀ ਸੇ ਪਹੁੰਚੈ ਨਾਹੀ ਮਨਸਾ ਸਤ ਸਮਾਣੀ। ਜਨਮ ਰਤਨ ਜਿਨ ਕਟਿਆ ਭਲੇ ਸੇ ਵਣਜਾਰੇ। ਕਹੈ ਨਾਨਕ ਜਨਮ ਨਿਰਮਲ ਸੁਧਾਰੇ ਗੁਰ ਨਾਲੇ। ਜੇ ਕੋ ਸਿੱਕਾ ਗੁਰੂ ਦੇ ਤੇ ਸਨਮੁਖ ਹੋਵੈ ਹੋਵੈ ਤਾ ਸਨਮੁਖ ਸਿੱਕਾ ਕੋਈ। ਜੀਉ ਰਾਇ ਗੁਰ ਨਾਲੇ ਗੁਰ ਕੇ ਚਰਨਾ ਹਿਰਦਾ ਧਿਆਇ। ਅੰਤਰਾਤਮਾ ਸਮਾਲੇ ਆਪ ਛੱਡ ਸਾਰਾ ਪ੍ਰਣਾਇ। ਗੁਰ ਬਿਨਾ ਨ ਜਾਣੈ ਕੋਇ। ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨ ਉਰਤ ਕੋਈ ਵਿਚ ਵਿਕਿਆ ਜਾਈ। ਅਨੇਕ ਜੋਨੀ ਪਰਮਾਵੈ, ਬਿਨ ਸਤਿਗੁਰ ਮੁਕਤ ਨ ਪਾਈ। ਫਿਰ ਮੁਕਤ ਪਾਇ ਲਾਭ ਚਰਣੀ ਸਤਿਗੁਰ ਸਾਹਿਬ ਸੁਣਾਈ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਰਬਾਣੀ। ਜਿਨ ਕੋ ਨਦਰ ਕਰਮੋ ਵੈ ਤਦਨਾ ਸਮਾਣੀ, ਵੀ ਅੰਮ੍ਰਿਤ ਦਾਰੂ ਰੰਗ ਜਪੋ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਓ ਸੱਚੀ ਬਾਣੀ, ਸਤਿਗੁਰ ਬਿਨਾ ਕੱਚੀਆਂ ਬਾਣੀ, ਬਾਣੀ ਤੇ ਕੱਚੀ ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਕਬ ਕਹਾਣੀ। ਹਰ ਰਨਤਾ ਕਰਸਨਾ ਕਾ ਕਿਛ ਨ ਜਾਣੀ, ਜਿਤਨ ਕਰ ਲਿਆ ਮਾਇਆ ਬੋਲਨ ਪੈਰਵਾਣੀ। ਕਹੈ ਨਾਨਕ ਸਤਿਗੁਰ ਬਾਝੋਂ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਆਈ ਰਜ ਤੇੜਾਉ, ਸਬਦ ਰਤਨ ਜਿਤ ਮਨ ਲਾਗੇ ਵਾਸੈ ਮਾਉ। ਸਬਦਾ ਸੇਤੀ ਮਨ ਮਿਲਿਆ ਸੱਚਾ ਲਾਇਆ ਪਾਉ। ਆਪੇ ਹੀਰਾ ਰਤਨਾ ਪੇ ਸੁਣਾਉਂਦੇ ਬਜਾਏ। ਕਹੈ ਨਾਨਕ ਸਬਦ ਰਤਨ ਹੀਰਾ ਜਿਤ ਜੜਾਉ। ਸੋ ਸਤ ਆਪ ਪਾਏ ਕੈ ਕਰਤਾ ਪੇ ਹੁਕਮ ਵਰਤਾਏ। ਹੁਕਮ ਵਰਤਾਏ ਆਵੇ ਕੈ ਗੁਰਮੁਖ ਸਭ ਜਾਏ। ਤੋੜਾ ਬੰਧਨ ਹੋਵੈ ਮੋਤਾਏ, ਸਬਦ ਮਨ ਵਸਾਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਵੈ ਇਕ ਸਨ ਲਵ ਲਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਜਾਏ। ਸਿਮਰਤ ਸਾਸਤਰ ਬਨ ਪਾਪ ਵਿਚਾਰ ਦੇ, ਤੱਤਾ ਸਾਰ ਨ ਜਾਣੀ। ਤੱਤਾ ਸਾਰ ਨ ਜਾਣੀ ਗੁਰੂ ਬਾਝੋ ਤੱਤਾ ਸਾਰ ਨ ਜਾਣੀ। ਤੇ ਗੁਣ ਸੰਸਾਰ ਪਰਮ ਤੱਤਾ ਉਤਾਰਨ ਬਿਆਣੀ। ਗੁਰ ਕਿਰਪਾ ਤੇ ਸਜਣ ਜਾਗੇ, ਜਿਨਾ ਹਰਿ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ, ਸਨਵਾਨ ਸਨਾ ਲਵ ਲਾਗੈ ਜਾ ਤਰਣ ਬਿਆਣੀ। ਮਾਤਾ ਕੇ ਦਰਬਾਰ ਪਾਲ ਕਰੇ, ਸੋ ਕਾਮਨਾ ਵਿਸਾਰੀਐ। ਮਨ ਕੋ ਵਿਸਾਰੀਐ ਵਡਦਾਤਾ, ਜਗਨ ਮਾਰ ਪਹੁੰਚਾਵੇ। ਉਸ ਨਾ ਕਾ ਪਹੁੰਚ ਸਕੇ ਨਾ ਆਪਣੇ ਲਿਵ ਲਾਵੇ, ਆਪਣੀ ਲਿਵ ਆਪੇ ਲਾਏ। ਗੁਰਮੁਖ ਸਾ ਸਮਾਲੀਐ। ਕਹੈ ਨਾਨਕ ਵਡਦਾਤਾ, ਸੋ ਕਾਮਨਾ ਵਿਸਾਰੀਐ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਏਕੋ ਜੀ ਕਰਤਾ ਕੇ ਲਰਚਾਇਆ। ਜਸ ਪਾਣਾ ਤਾ ਜੰਮਿਆ, ਪਰਵਾਰ ਭਲਾ ਪਾਇਆ। ਲਗੜ ਕੀ ਲੱਗੀ ਨਾਮ ਆਵਨ ਵਰਤਾਇਆ। ਇਹ ਮਾਇਆ ਜਿ ਤਰ ਵਿਸਰੈ ਉਪਜਾ ਬਹੁ ਦੂਜਾ ਲਾਇ। ਕਹੈ ਨਾਨਕ ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਰੱਬ ਮੁਲਕੈ ਮੁੱਲ ਨ ਪਾਇਆ ਜਾਏ, ਮੁੱਲ ਨ ਪਾਇਆ ਜਾਏ, ਕਿਸਾ ਵਟਾਂ ਰਾਇ ਲੋਕ ਬਿਲਾਈ। ਐਸਾ ਸਤਿਗੁਰ ਜੀ ਮਿਲਿਆ ਸਰ ਸੋਪੀਆ ਵਿੱਚ ਆਪ ਜਾਏ। ਜਿਦਾ ਜੀਉ ਤਿਸ ਸਿਮਰਦਾ ਰਸਾ ਮਨ ਆਏ। ਹਰ ਵਸਾ ਮਨ ਆਏ, ਹਰਿ ਆਪ ਮੁਲਕ ਹੈ, ਭਗਤ ਨਾ ਕਹਿ ਨਾਨਕਾ ਨਰ ਬੱਲਾ ਪਾਏ। ਹਰ ਰਸ ਹਰ ਰਸ ਮੇਰੀ ਮਨ ਬਣਜਾਰਾ, ਹਰ ਰਸ ਮੇਰੀ ਮਨ ਬਣਜਾਰਾ, ਗੁਰ ਤੇਰਾ ਜਾਣੀ। ਹਰ ਨਤਾ ਜਪੋ ਜੀਉ ਲਾ ਕਟੋ ਦਿਹਾੜੀ। ਇਹੋ ਤਨ ਤਿਨਾ ਮਿਲਿਆ ਜਿਨਾ ਰਾਪੀ ਪਾਣਾ। ਕਹਿ ਨਾਨਕਾ ਰਸ ਮੇਰੀ ਮਨ ਹੋਆ ਬਣਜਾਰਾ। ਰਸਾ ਤੁਆਰਾ ਰਸ ਚਰੀ ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਔਰ ਕਿੱਤਾ ਚਰਸ ਫਲ ਨਾ ਪਾਏ। ਹਰ ਰਸ ਪਾ ਪੱਲਾ ਪੀਐ, ਹਰ ਰਸ ਬਾਣ ਨਾ ਲਾਗੈ ਆਏ। ਇਹੋ ਗੁਰ ਮਿਲੈ ਆਏ। ਕਹਿ ਨਾਨਕ ਉਰਨ ਰਸ ਵਿਸਰੇ ਜਰ ਰਸਾ ਮਨ ਆਏ। ਇਹ ਸਰੀਰ ਮੇਰਿਆ ਹਰ ਤੋਂ ਮੈਂ ਜੋਤ ਰਖੀ ਤਤ ਜਗ ਮੈਂ ਆਇਆ। ਹਰ ਜੋਤ ਰਖੀ ਤਤ ਬੱਚਾ ਤਤ ਜਗ ਮੈਂ ਆਇਆ। ਹਰਿ ਆਪੇ ਮਾਤਾ ਪਿਤਾ ਜਨ ਜੀਉ ਪਾਇ ਦਕਾਇਆ। ਗੁਰ ਪ੍ਰਸਾਦੀ ਬੁਝਿਆ ਤਾ ਚਲਤ ਹੋਆ ਚਲਤ ਨਦਰੀ ਆਇਆ। ਕਹਿ ਨਾਨਕ ਸ੍ਰਿਸ਼ਟ ਕਾ ਮੂਰਤਿਆ ਜੋਤ ਰਾਖੀ ਤਤ ਜਗ ਮੈਂ ਆਇਆ। ਮਨ ਚਉ ਪਿਆ ਪ੍ਰਭਾਤ ਸੁਣਿਆ, ਹਰ ਮੰਗਲ ਗਾਓ ਸਖੀ ਗਲਾ ਮੰਦਰ ਬਣਿਆ। ਹਰ ਗਾਉ ਮੰਗਲ ਨ ਸਕੀਏ, ਸੋਗ ਦੋਖ ਨਾ ਵਿਆਪਾਏ। ਗੁਰ ਚਰਨਾ ਲਾਗੇ ਦਿਨ ਸਪਾ ਗਿਆ ਆਪਣਾ ਪ੍ਰਜਾ ਪਾਈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਭੋਗੋ। ਕਹਿ ਨਾਨਕ ਪ੍ਰਭ ਮਿਲਿਆ ਕਰਨ ਕਾਰਨ ਜੋਗੋ। ਏ ਸਰੀਰਾ ਮੇਰਿਆ ਇਹ ਜਗ ਮੈਂ ਆਏ ਕੈ, ਕਿਆ ਤਦ ਕਰਮ ਕਮਾਇਆ। ਇਹ ਕਰਮ ਕਮਾਇਆ ਤਦ ਸਰੀਰਾ ਜਤ ਜਗ ਮੈਂ ਆਇਆ। ਜਿਨਾ ਤੇਰਾ ਤਿਨਾ ਸੋਰ ਮਨ ਵਸਾਇਆ। ਗੁਰ ਪ੍ਰਸਾਦੀ ਹਰਿ ਮਨ ਵਸਿਆ ਪੁਰਬ ਲਿਖਿਆ ਪਾਇਆ। ਕਹਿ ਨਾਨਕ ਉਸਦੀ ਪ੍ਰਵਾਨ ਹੋਵਾ, ਜਨ ਸਤਿਗੁਰ ਸਿਉ ਚਿਤ ਲਾਇਆ। ਏ ਨਿਤਰੋ ਮੇਰਿਓ ਹਰ ਤੋਂ ਮੈਂ ਜੋਤ ਤਰੀ, ਹਰ ਬਿਨਾ ਨ ਦੇਖੋ ਕੋਈ, ਹਰ ਬਿਨਾ ਨ ਦੇਖੋ ਕੋਈ। ਨਦਰੀ ਆਨੇ ਆਲਿਆ ਇਹ ਆਵੇ ਸੰਸਾਰ ਤੁਮ ਦੇਖ ਲਈ ਵਰ ਕਾ ਰੂਪਾ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁਝਿਆ ਜਾਵੇ ਕਾਰ ਕਾਰ ਬਿਨਾ ਨ ਕੋਈ। ਕਹਿ ਨਾਨਕ ਇਹ ਨਿਤਰਾਂ ਸੇ ਸਤਿਗੁਰ ਮਿਲਿਆ ਤੇ ਦ੍ਰਿਸ਼ਟ ਹੋਈ। ਇਹ ਸਰਵਣਾ ਮੇਰਿਆ ਸਾਚਾ ਸਰਣਾ ਨਾ ਪਟਾਏ, ਸਾਚਾ ਸਰਣਾ ਨਾ ਪਟਾਏ। ਸ੍ਰੀ ਲਾਲ ਸੁਨਤ ਬਾਣੀ ਜਿਸਨ ਵਰਤਨਾ ਰਿਆ ਹੁਆ ਰਸਨਾ ਰਸ ਸਮਾਣੀ। ਸੱਚਾ ਲਖ ਵਡਾਣੀ ਤਾ ਕੀ ਗਤ ਕਹੀ ਨਾ ਜਾਈ। ਕਹਿ ਨਾਨਕ ਅੰਮ੍ਰਿਤ ਨਾਮ ਸੁਨ ਪਵਿੱਤਰ ਹੋਵੋ, ਸਾਚਾ ਸਰਣਾ ਨਾ ਪਟਾਏ। ਹਰ ਜੀਉ ਗੁਪਾ ਅੰਦਰ ਰਖ ਕੈ, ਵਾਜਾ ਪਵਨ ਬਜਾਇਆ।
ਵਜਾਇਆ ਵਾਜਾ ਪਾਉਣਾ ਦੁਆਰੇ, ਪ੍ਰਗਟ ਕੀਏ ਰਸਵਾ ਕਬਤ ਰਕਾਇਆ। ਗੁਰਦੁਆਰਾ ਲਾਇ ਪਾਵਨੀ ਕਣਸਵਾ ਦਵਾਰ ਦਕਾਇ। ਤੈਨੇ ਰੂਪ ਨਾਮ ਰਮਣੈ ਦਦ ਦੰਤਨ ਜਾਈ ਪਾਇਆ। ਕੈ ਨਾਨਕ ਕਰ ਪਿਆਰੈ ਜੀਉ ਗੁਪਾਂ ਦਾ ਰਖਾ ਵਾਜਾ ਬਣ ਵਜਾਇਆ। ਇਹੋ ਸਾਚਾ ਸੋਹਿਲਾ ਸੱਚਾ ਕਰ ਗਾਵਉ, ਗਾਵੋ ਤਾ ਸੋਹਿਲਾ ਕਰ ਸਾਚੈ, ਜਿੱਤੈ ਸਦਾ ਸੱਚ ਆਵੇ। ਸਚੋ ਦਿਆਇ ਜਨ ਪਾਏ, ਗੁਰਮੁਖ ਨਾਮ ਜਾਵੇ। ਇਹੋ ਸਤ ਸਭਨਾ ਕਾ ਕਸਮਾ, ਇਸ ਬਖਸ਼ੇ ਸੋ ਜਨ ਪਾਵੈ। ਕਹੈ ਨਾਨਕ ਸਚ ਸੋਹਿਲਾ ਸੱਚਾ ਕਰ ਗਾਵੈ। ਆਨੰਦ ਸੁਣੋ ਬੜ ਭਾਗੀਆ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪਨੀਤ ਕਹਤੇ ਪਵਿੱਤਾ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣ ਤੇ ਪਨੀਤ ਕਹਤੇ ਪਵਿੱਤਾ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।